Assa Di Vaar, ਜੋ ਆਪਾਂ ਰੋਜ਼ ਲੜੀਵਾਰ ਵਿਚਾਰ ਕਰਦੇ ਆ ਰਹੇ ਹਾਂ। ਅੱਜ ਆਪਾਂ 21 ਨੰਬਰ ਪੌੜੀ ਜਿਹੜੀ ਹੈ ਉਹ ਵਿਚਾਰਨੀ ਹੈ। ਇਸ ਪੌੜੀ ਦੇ ਅੰਦਰ ਗੁਰੂ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ, ਜਿਤੁ ਸੇਵਿਐ ਸੁਖੁ ਪਾਈਐ, ਸੋ ਸਾਹਿਬ ਸਦਾ ਸਮਾਲੀਐ। ਗੁਰੂ ਸਾਹਿਬ ਜੀ ਕੀ ਬਖਸ਼ਿਸ਼ ਕਰਦੇ ਨੇ, ਆਪਾਂ ਬਾਅਦ ਚ ਵਿਚਾਰਾਂਗੇ। ਮੈਂ ਬੇਨਤੀ ਕਰਦੇ ਹਾਂ, ਜੇ ਆਪ ਜੀ ਨੂੰ ਪਤਾ ਹੈ ਤਾਂ ਬਹੁਤ ਚੰਗੀ ਗੱਲ ਹੈ, ਮੈਂ ਫਿਰ ਵੀ ਬੇਨਤੀ ਕਰਨ ਲੱਗਾ। ਇਹ ਜਿਹੜੀ ਪੌੜੀ ਹੈ, ਸਾਨੂੰ ਇਤਿਹਾਸ ਨਾਲ ਜੋੜਦੀ ਹੈ। ਜਾਂ ਆਪਾਂ ਇਹ ਆਖ ਦਈਏ ਵੀ ਇਤਿਹਾਸ ਚੇਤੇ ਕਰਾਉਂਦੀ ਹੈ। ਇਹ ਉਹ ਪੌੜੀ ਹੈ ਜਿਸ ਪੌੜੀ ਨੇ ਬਾਬਾ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਬਣਾ ਦਿੱਤਾ। ਜਾਂ ਮੈਂ ਇਹ ਆਖ ਦਿਆਂ ਵੀ ਇਹ ਉਹ ਪੌੜੀ ਹੈ ਜਿਸ ਪੌੜੀ ਨੇ ਬਾਬਾ ਲਹਿਣਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਜੋੜ ਦਿੱਤਾ। ਜਦੋਂ ਜਗਰਾਤੇ ਤੋਂ ਵਾਪਸ, ਸੰਖੇਪ ਜਿਹੀ ਬੇਨਤੀ ਕਰਨ ਲੱਗਿਆ, ਜਗਰਾਤੇ ਤੋਂ ਵਾਪਸ ਆ ਰਹੇ ਨੇ ਤੇ ਜਦੋਂ ਕੰਨਾਂ ਦੇ ਵਿੱਚ ਇਹ ਬੋਲ ਪਏ ਨਾ ਵੀ ਜਿਤੁ ਸੇਵਿਐ ਸੁਖੁ ਪਾਈਐ, ਸੋ ਸਾਹਿਬ ਸਦਾ ਸਮਾਲੀਐ, ਤੇ ਘੋੜਾ ਰੋਕਣ ਲਈ ਮਜਬੂਰ ਹੋ ਗਏ। ਉਹ ਮਜਬੂਰ ਹੋ ਗਏ ਭਾਈ ਜੋਧ ਜੀ ਕੋਲ ਜਾਣ ਲਈ। ਭਾਈ ਜੋਧ ਜੀ ਕੋਲ ਪੁੱਛਿਆ, ਇਹ ਜਿਹੜੇ ਸ਼ਬਦ ਹੈ ਨਾ, ਜਿਸ ਸ਼ਬਦਾਂ ਨੇ ਮੇਰੇ ਮਨ ਨੂੰ ਧਰਵਾਸ ਦੇ ਦਿੱਤਾ, ਜਿਸ ਸ਼ਬਦਾਂ ਨੇ ਮੇਰੇ ਮਨ ਨੂੰ ਟਿਕਾ ਬਖਸ਼ ਦਿੱਤਾ, ਜਿਸ ਸ਼ਬਦ ਨੇ ਮੇਰੇ ਮਨ ਦੇ ਅੰਦਰ ਆਨੰਦ ਬਖਸ਼ ਦਿੱਤਾ, ਮੈਨੂੰ ਦੱਸੇਂਗਾ ਇਹ ਸ਼ਬਦ ਕਿਹਦੇ ਨੇ? ਤੇ ਉਹਨਾਂ ਨੇ ਆਖਿਆ ਨਾ ਵੀ ਇਹ ਸ਼ਬਦ ਗੁਰੂ ਨਾਨਕ ਪਾਤਸ਼ਾਹ ਜੀ ਦੇ ਨੇ। ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਇਹ ਉਹ ਪੌੜੀ ਹੈ ਜਦੋਂ ਪਹਿਲੀ ਵਾਰ ਬਾਬਾ ਲਹਿਣਾ ਜੀ ਨੇ ਭਾਈ ਜੋਧ ਜੀ ਦੇ ਮੁਖ ਚੋਂ ਸੁਣੀ ਸੀ। ਇਹ ਉਹ ਪੌੜੀ ਹੈ। ਤੇ ਇਸ ਪੌੜੀ ਨੇ ਹੀ ਮਜਬੂਰ ਕਰ ਦਿੱਤਾ ਬਾਬਾ ਲਹਿਣਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਲਈ, ਉਹਨਾਂ ਕੋਲ ਜਾਣ ਲਈ। ਹੁਣ ਇਸ ਪੌੜੀ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਕੀ ਬਖਸ਼ਿਸ਼ ਕਰਦੇ ਨੇ? ਸਾਹਿਬ ਨੇ ਸਾਨੂੰ ਸਮਝਾਇਆ ਹੈ, ਵੀ ਭਲਿਆ ਉਹ ਕੰਮ ਨਾ ਕਰੀਂ ਜਿਹਦੇ ਨਾਲ ਤੇਰੀ ਗੁਰੂ ਤੋਂ ਦੂਰੀਆਂ ਬਣ ਜਾਣ। ਉਹ ਕਰਮ ਨਾ ਕਰੀਂ ਜਿਹਦੇ ਨਾਲ ਤੂੰ ਨਾਮ ਤੋਂ ਟੁੱਟ ਜਾਵੇਂ, ਗੁਰਬਾਣੀ ਤੋਂ ਟੁੱਟ ਜਾਵੇਂ। ਉਹ ਕੰਮ ਕਰੀਂ ਜਿਹਦੇ ਨਾਲ ਤੇਰੀ ਗੁਰੂ ਨਾਲ ਨੇੜਤਾ ਬਣੇ, ਗੁਰੂ ਨਾਲ ਪ੍ਰੀਤ ਬਣੇ, ਗੁਰੂ ਨਾਲ ਪ੍ਰੇਮ ਬਣ ਜਾਵੇ। ਤੁਹਾਨੂੰ ਯਾਦ ਵੀ ਹੈ ਜੀ ਸ਼ਲੋਕ, ਫਰੀਦਾ ਜਿਨੀ ਕੰਮੀ ਨਾਹੀ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀਵਈ ਸਾਈਂ ਦੈ ਦਰਬਾਰ। ਵੀ ਉਹ ਕੰਮ ਵਿਸਾਰ ਦੇ, ਦੂਰ ਕਰ ਦੇ ਜਿਹਦੇ ਨਾਲ ਤੂੰ ਨਿਤਨੇਮ ਭੁੱਲ ਜਾਂਦਾ ਹੈ। ਉਹ ਸੰਗਤ ਦੂਰ ਕਰ ਦੇ ਜਿਹਦੇ ਨਾਲ ਤੂੰ ਗੁਰੂ ਘਰ ਆਉਣਾ ਭੁੱਲ ਜਾਂਦਾ ਹੈ। ਵੀ ਉਹ ਕੰਮ ਵਿਸਾਰ ਦੀਏ ਜਿਨ੍ਹਾਂ ਚ ਗੁਣ ਹੀ ਨਹੀਂ ਹੈ, ਚੰਗਿਆਈ ਨਹੀਂ ਹੈ, ਚੰਗੀ ਸਿੱਖਿਆ ਨਹੀਂ ਹੈ। ਉਹ ਚਾਹੇ ਮੋਬਾਈਲ ਹੋਵੇ, ਚਾਹੇ ਉਹ ਕਿਤਾਬ ਹੋਵੇ ਤੇ ਚਾਹੇ ਕਿਸੇ ਮਨੁੱਖ ਦੀ ਸੰਗਤ ਹੋਵੇ, ਜਿਹਦੇ ਤੋਂ ਚੰਗਾ ਗੁਣ ਨਹੀਂ ਮਿਲ ਰਿਹਾ, ਜਿਹਦੇ ਕੋਲ ਚੰਗਿਆਈ ਨਹੀਂ ਮਿਲ ਰਹੀ ਜਾਂ ਜਿਹਦੇ ਕੋਲ ਸਾਨੂੰ ਕੁਝ ਸਿੱਖਣ ਨੂੰ ਨਹੀਂ ਮਿਲ ਰਿਹਾ, ਉਹਨੂੰ ਵਿਸਾਰ ਦਿਓ, ਦੂਰ ਕਰ ਦਿਓ। ਗੁਰੂ ਨਾਨਕ ਪਾਤਸ਼ਾਹ ਜੀ ਨੇ ਪੰਜ ਸਿੱਖਿਆਵਾਂ ਦਿੱਤੀਆਂ ਜੀ, ਬਹੁਤ ਪਿਆਰੀਆਂ। ਸਾਹਿਬ ਜੀ ਕਹਿੰਦੇ, ਜਿਤੁ ਸੇਵਿਐ ਸੁਖੁ ਪਾਈਐ, ਜਿਹਦਾ ਸਿਮਰਨ ਕਰਨ ਦੇ ਨਾਲ, ਜਿਹਨੂੰ ਧਿਆਉਣ ਦੇ ਨਾਲ, ਜਿਹਨੂੰ ਯਾਦ ਕਰਨ ਦੇ ਨਾਲ ਸੁੱਖ ਮਿਲ ਜਾਵੇ, ਕਹਿੰਦੇ ਉਹ ਸਾਹਿਬ ਨੂੰ ਸੰਭਾਲ ਲਵੋ ਤੁਸੀਂ। ਸੋ ਸਾਹਿਬ ਸਦਾ ਸੰਭਾਲੀਐ। ਜਿਸ ਦੇ ਨਾਮ ਨੂੰ ਜਪਣ ਦੇ ਨਾਲ, ਸੰਭਾਲਣ ਦੀ ਗੱਲ ਹੈ ਜੀ, ਸੰਭਾਲ ਕੇ ਰੱਖੋ। ਜਿਸ ਜਪਜੀ ਸਾਹਿਬ ਨੂੰ ਪੜ੍ਹਨ ਦੇ ਨਾਲ ਸੁੱਖ ਮਿਲ ਜਾਂਦਾ ਏ, ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਆਤਮਿਕ ਸੁੱਖ ਪ੍ਰਾਪਤ ਹੁੰਦਾ ਏ, ਸਾਹਿਬ ਜੀ ਕਹਿੰਦੇ ਉਸ ਜਪਜੀ ਸਾਹਿਬ ਨੂੰ ਸੰਭਾਲੋ। ਜਿਸ ਗੁਰਬਾਣੀ ਦੇ ਨਾਲ ਵਿਖੜੇ ਪੈਂਡਿਆਂ ਤੋਂ ਵੀ ਸਾਹਿਬ ਕਹਿੰਦੇ ਸੁੱਖਾਂ ਭਰਿਆ ਸਫ਼ਰ ਲੰਘ ਸਕਦਾ ਹੈ, ਉਸ ਨੂੰ ਸੰਭਾਲੋ ਤੁਸੀਂ। ਜਿਤੁ ਸੇਵਿਐ ਸੁਖੁ ਪਾਈਐ। ਪਹਿਲਾਂ ਮੈਂ ਬੇਨਤੀ ਕਰਦੇ ਹਾਂ ਜੀ, ਸੁੱਖ ਕੀ ਹੈ? ਸੁੱਖ ਦੀ ਪਰਿਭਾਸ਼ਾ ਵੀ ਪਤਾ ਹੋਵੇ ਸਾਨੂੰ। ਮਨ ਦਾ ਟਿਕਾ ਸੁੱਖ ਹੈ, ਮਨ ਦੀ ਸ਼ਾਂਤੀ ਸੁੱਖ ਹੈ ਜੀ। ਮਨੁੱਖ ਇਹ ਆਖੇ ਜੀ ਮੈਂ ਹਜ਼ਾਰਾਂ ਦਾ ਬੈੱਡ ਖਰੀਦ ਲਿਆ, ਲੱਖਾਂ ਦੀ ਗੱਡੀ ਖਰੀਦ ਲਈ, ਕਰੋੜਾਂ ਦਾ ਮਹਿਲ ਖਰੀਦ ਲਿਆ ਤੇ ਮੈਂ ਸੁਖੀ ਹਾਂ। ਸਾਹਿਬ ਕਹਿੰਦੇ ਨਹੀਂ। ਐਸੇ ਵੀ ਮਨੁੱਖ ਨੇ ਹਜ਼ਾਰਾਂ ਦੇ ਬੈੱਡ ਤੇ ਨੀਂਦ ਪ੍ਰਾਪਤ ਕਰਨ ਲਈ ਗੋਲੀਆਂ ਖਾਧੀਆਂ ਜਾਂਦੀਆਂ ਨੇ।
ਜੇ ਮਨੁੱਖ ਇਹ ਆਖੇ ਵੀ ਦੁਨਿਆਵੀ ਦਾਤਾਂ ਕਰਕੇ ਹੀ ਮੈਂ ਸੁਖੀ ਹਾਂ, ਸਾਹਿਬ ਕਹਿੰਦੇ ਨਹੀਂ, ਇਹ ਸੁੱਖ ਨਹੀਂ ਹੈ, ਇਹ ਦਾਤਾਂ ਸੁੱਖ ਨਹੀਂ ਹੈ। ਮੈਨੂੰ ਯਕੀਨ ਹੈ ਸ਼ਬਦ ਤੁਹਾਨੂੰ ਯਾਦ ਹੋਵੇਗਾ, ਸੁਖ ਨਾਹੀ ਬਹੁਤੈ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਸਾਹਿਬ ਜੀ ਕਹਿੰਦੇ ਦੇਸ਼ ਵੀ ਕਮਾ ਲੈ, ਦੇਸ਼ ਵੀ ਜਿੱਤ ਲੈ। ਜੇ ਤੂੰ ਇਹ ਸੋਚਦਾ ਵੀ ਮੈਂ ਦੇਸ਼ ਨੂੰ ਜਿੱਤ ਕੇ ਸੁੱਖ ਪ੍ਰਾਪਤ ਕਰ ਲਾਂਗਾ, ਸਾਹਿਬ ਕਹਿੰਦੇ ਉਹ ਵੀ ਕਰਕੇ ਵੇਖ ਲੈ, ਪਰ ਸੁੱਖ ਨਹੀਂ ਹੈ। ਸੁੱਖ ਕਿਹਦੇ ਚ ਹੈ? ਸਰਬ ਸੁਖਾ। ਸਰਬ ਦਾ ਭਾਵ ਕੀ ਹੈ ਜੀ? ਸਾਰੇ ਸੁੱਖ ਜਿਹੜੇ ਹੈ ਉਹ ਨਾਮ ਦੇ ਵਿੱਚ ਹੈ, ਉਹ ਤਾਂ ਪਰਮਾਤਮਾ ਦੇ ਗੁਣਾਂ ਚ ਹੈ। ਤੇ ਮਨੁੱਖ ਬਾਹਰੋਂ ਭਾਲਦਾ ਸੁੱਖ ਦੀ। ਸਰਬ ਸੁਖਾ ਹਰ ਹਰ ਗੁਣ ਗਾਏ, ਉਹਦੇ ਗੁਣਾਂ ਨੂੰ ਗਾਉਣ ਨਾਲ ਹੀ ਸੁੱਖ ਹੈ। ਮੈਂ ਬੇਨਤੀ ਕਰਾਂ ਇੱਕ ਆਪ ਜੀ ਨੂੰ, ਚੰਗੀ ਨੀਂਦਰ ਲੈਣ ਵਾਸਤੇ ਨਾ, ਜਾਂ ਮੈਂ ਆਖਦੇ ਵੀ ਸੋਹਣੀ ਨੀਂਦ ਲੈਣ ਵਾਸਤੇ ਮਹਿੰਗੇ ਗਦੇਲੇ ਤੇ ਬੈੱਡ ਦੀ ਲੋੜ ਨਹੀਂ ਹੁੰਦੀ, ਮਨ ਦੇ ਟਿਕਾ ਦੀ ਲੋੜ ਹੁੰਦੀ ਹੈ, ਮਨ ਦੇ ਸ਼ਾਂਤੀ ਦੀ ਲੋੜ ਹੁੰਦੀ ਹੈ। ਇੱਕ ਸੋਹਣੀ ਜਿਹੀ ਨੀਂਦ ਲੈਣ ਵਾਸਤੇ, ਸਕੂਨ ਭਰੀ ਨੀਂਦ ਲੈਣ ਵਾਸਤੇ ਮਹਿੰਗੇ ਪਦਾਰਥਾਂ ਦੀ ਵਾਹਿਗੁਰੂ ਜੀ ਲੋੜ ਨਹੀਂ ਹੁੰਦੀ। ਹੁਣ ਤੁਸੀਂ ਇਤਿਹਾਸ ਵੱਲ ਵੇਖ ਲਓ, ਮਨੁੱਖ ਨੂੰ ਥੋੜਾ ਜਿਹਾ ਘਾਟਾ ਪੈ ਜੇ ਨਾ ਕਿਸੇ ਕੰਮ ਕਾਜ ਚੋਂ ਜਾਂ ਕੋਈ ਵੀ ਚੀਜ਼ ਚੋਂ ਥੋੜਾ ਜਿਹਾ ਘਾਟਾ ਪੈ ਜੇ, ਸਾਰੀ ਰਾਤ ਨੀਂਦ ਨਹੀਂ ਆਉਂਦੀ ਜੀ। ਕਰੋੜਾਂ ਦੇ ਮਹਿਲਾਂ 'ਚ ਬੈਠ ਕੇ ਵੀ ਨੀਂਦ ਨਹੀਂ ਆਉਂਦੀ ਉਹਨੂੰ। ਉਹ ਸੋਚਦਾ ਰਹਿੰਦਾ ਵੀ ਘਾਟਾ ਪੈ ਗਿਆ, ਘਾਟਾ ਪੈ ਗਿਆ। ਹੁਣ ਮਹਿਲ ਵੀ ਨੇ, ਮਹਿੰਗੇ ਪਦਾਰਥ ਵੀ ਕੋਲ ਨੇ, ਮਹਿੰਗੇ ਗਦੇਲੇ ਵੀ ਪਏ ਐ, ਬੈੱਡ ਵੀ ਪਏ ਐ, ਪਰ ਸਕੂਨ ਭਰੀ ਨੀਂਦ ਨਹੀਂ ਹੈ ਉਹਦੇ ਕੋਲ। ਥੋੜਾ ਜਿਹਾ ਹੀ ਘਾਟਾ ਪੈ ਜੇ। ਦਸ਼ਮੇਸ਼ ਪਿਤਾ ਮਹਾਰਾਜ ਜੀ ਸਾਰਾ ਸਰਬੰਸ ਵਾਰਤਾ ਜੀ ਉਹਨਾਂ ਨੇ। ਆਪਣੇ ਪੁੱਤਰਾਂ ਦੀ ਲਾਸ਼ਾਂ ਦੇ ਕੋਲੋਂ ਦੀ ਲੰਘ ਗਏ ਤੇ ਮਾਛੀਵਾੜੇ ਦੇ ਜੰਗਲ 'ਚ ਸਕੂਨ ਭਰੀ ਨੀਂਦ ਉਹਨਾਂ ਕੋਲ। ਕੰਡਿਆਂ ਦਾ ਸੱਥਰ ਹੈ ਜੀ, ਕਹਿ ਤਾਂ ਨਹੀਂ ਸਕਦੇ ਵੀ ਮਹਿੰਗੇ ਤੋਂ ਮਹਿੰਗੇ ਪਦਾਰਥ ਨੇ ਉੱਥੇ। ਕੰਡਿਆਂ ਦੇ ਸੱਥਰ ਤੇ ਬੈਠ ਕੇ ਵੀ, ਲੇਟ ਕੇ ਵੀ ਸਕੂਨ ਭਰੀ ਨੀਂਦ ਹੈ ਉੱਥੇ ਵੀ। ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਚੰਗੀ ਨੀਂਦ ਲੈਣ ਵਾਸਤੇ, ਸਕੂਨ ਭਰੀ ਨੀਂਦ ਲੈਣ ਵਾਸਤੇ ਪਦਾਰਥਾਂ ਦੀ ਜ਼ਰੂਰਤ ਨਹੀਂ ਹੁੰਦੀ।
ਮਹਿੰਗੀ ਮਹਿੰਗੀ ਵਸਤੂਆਂ ਦੀ ਲੋੜ ਨਹੀਂ ਹੁੰਦੀ, ਮਨ ਦੇ ਟਿਕਾ ਦੀ ਲੋੜ ਹੁੰਦੀ ਹੈ। ਮਨ ਨੂੰ ਸ਼ਾਂਤੀ ਦੀ ਲੋੜ ਹੁੰਦੀ ਤੇ ਇਹ ਮਨ ਦਾ ਟਿਕਾ ਗੁਰੂ ਦੀ ਬਾਣੀ ਚੋਂ ਮਿਲਣਾ ਸਾਨੂੰ, ਗੁਰੂ ਦੇ ਨਾਮ ਚੋਂ ਮਿਲਣਾ ਜੀ ਸਾਨੂੰ ਇਹ ਮਨ ਦਾ ਟਿਕਾ। ਜੇ ਮਨ ਕੋਲ ਟਿਕਾ ਨਹੀਂ, ਮਨ ਅਜੇ ਭਟਕਣਾ ਚ ਹੈ, ਫਿਰ ਜੋ ਮਰਜ਼ੀ ਖਰੀਦ ਲਓ ਸੰਸਾਰ ਦਾ, ਸਕੂਨ ਨਹੀਂ, ਉਹ ਨੀਂਦ ਨਹੀਂ ਮਿਲਣੀ ਜੀ ਸਾਨੂੰ। ਇਸ ਲਈ ਮੈਂ ਜਿਹੜੀ ਬੇਨਤੀ ਕਰ ਰਿਹਾ, ਸਾਹਿਬ ਜੀ ਕਹਿੰਦੇ ਜਿਤੁ ਸੇਵਿਐ ਸੁਖੁ ਪਾਈਐ। ਮਨ ਦਾ ਟਿਕਾ ਹੀ ਸੁੱਖ ਹੈ ਜੀ ਸਭ ਤੋਂ ਵੱਡਾ। ਬੇਨਤੀ ਹਰ ਵਾਰ ਕਰਦੇ ਹਾਂ ਆਪਾਂ, ਪਦਾਰਥ ਤਾਂ ਸਾਡੀ ਲੋੜ ਹੈ ਜੋ ਅਸੀਂ ਵਰਤ ਰਹੇ ਹਾਂ। ਜ਼ਿਆਦਾਤਰ ਮਨੁੱਖ ਪਦਾਰਥ ਜਿਹੜੇ ਉਹ ਚਿੰਤਾ 'ਚ ਹੀ ਵਰਤ ਰਿਹਾ ਜੀ, ਸੁੱਖਾਂ 'ਚ ਕਿਹੜਾ ਵਰਤ ਰਿਹਾ? ਚਿੰਤਾ 'ਚ ਲੈ ਕੇ ਬੈਠ ਕੇ, ਮਹਿਲਾਂ 'ਚ ਬੈਠਾ ਚਿੰਤਾ 'ਚ ਹੈ, ਲੱਖਾਂ ਦੀ ਗੱਡੀ 'ਚ ਬੈਠਾ ਹੋਇਆ ਵੀ ਚਿੰਤਾ 'ਚ ਹੈ, ਸਫ਼ਰ ਕਰਦਿਆਂ ਵੀ ਚਿੰਤਾ ਵਿੱਚ ਹੈ। ਟਿਕਾ ਨਹੀਂ ਹੈ ਮਨ ਨੂੰ। ਜਿਸ ਦਿਨ ਮਨ ਨੂੰ ਟਿਕਾ ਮਿਲ ਗਿਆ ਜੀ, ਮਨ ਨੂੰ ਸ਼ਾਂਤੀ ਮਿਲ ਗਈ, ਉਦੋਂ ਸੁੱਕੇ ਪ੍ਰਸ਼ਾਦੇ ਖਾ ਕੇ ਵੀ ਉਹਨੇ ਸ਼ੁਕਰਾਨਾ ਕਰ ਦੇਣਾ ਹੈ। ਉਦੋਂ ਵੀ ਕਹਿ ਦੇਣਾ ਬਹੁਤ ਸੋਹਣੀ ਜ਼ਿੰਦਗੀ ਹੈ ਜੀ ਮੇਰੀ। ਇਸ ਲਈ ਸੁੱਖ ਨਾਮ ਚ ਹੈ ਜੀ, ਸੁੱਖ ਤਾਂ ਗੁਰੂ ਦੀ ਬਾਣੀ ਵਿੱਚ ਹੈ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ। ਨਾਮ ਦੀ ਗੱਲ ਆ ਗਈ ਜੀ। ਤੇ ਮੈਂ ਬੇਨਤੀ ਕੀਤੀ ਵੀ ਸ੍ਰਿਸ਼ਟੀ ਦਾ ਰਾਜਾ ਤੇ ਕਮੀ ਤਾਂ ਕੋਈ ਨਹੀਂ ਹੋਵੇਗੀ ਉਹਦੇ ਕੋਲ ਜੀ, ਕਿਸੇ ਪ੍ਰਕਾਰ ਦੀ ਕਮੀ ਨਹੀਂ। ਸਭ ਕਹਿੰਦੇ ਉਹ ਵੀ ਦੁਖੀ ਹੈ ਭਈ। ਜੇ ਸੁਖੀ ਹੋਣਾ ਚਾਹੁੰਦਾ ਤੇ ਫਿਰ ਨਾਮ ਜਪਣਾ ਪਏਗਾ ਸਾਨੂੰ, ਨਾਮ ਨੂੰ ਸੰਭਾਲਣਾ ਪਏਗਾ ਸਾਨੂੰ ਜੀਵਨ ਦੇ ਅੰਦਰ, ਜੇ ਸੁਖੀ ਰਹਿਣਾ ਚਾਹੁੰਦੇ ਹਾਂ। ਇਸ ਲਈ ਸਾਹਿਬ ਜੀ ਨੇ ਪਹਿਲੀ ਸਿੱਖਿਆ ਦਿੱਤੀ ਜੀ ਸਾਨੂੰ, ਇਹ ਜੀਵਨ ਚ ਅਪਣਾਣੀ ਅਸੀਂ। ਇਹ ਸਮਝ ਲਓ ਵੀ ਸੁਖੀ ਰਹਿਣ ਦਾ ਇਹ ਜੰਤਰ ਦਿੱਤਾ ਸਾਹਿਬ ਨੇ ਸਾਨੂੰ, ਜਾਂ ਮੰਤਰ ਦਿੱਤਾ ਸੁਖੀ ਰਹਿਣ ਦਾ, ਵੀ ਜੇ ਤੁਸੀਂ ਸੁਖੀ ਰਹਿਣਾ ਚਾਹੁੰਦੇ ਆ ਤਾਂ ਨਾਮ ਨੂੰ ਸੰਭਾਲ ਲਵੋ ਬਸ। ਮਨੁੱਖ ਪਦਾਰਥਾਂ ਨੂੰ ਹੀ ਸੰਭਾਲੀ ਜਾਂਦਾ ਹੈ, ਇਕੱਠਾ ਹੀ ਕਰੀ ਜਾਂਦੇ, ਇਕੱਤਰ ਹੀ ਕਰੀ ਜਾਂਦੇ, ਸੁੱਖ ਫਿਰ ਵੀ ਨਹੀਂ ਹੈ। ਤੇ ਜਿਹਦੇ ਨਾਲ ਸੁੱਖ ਮਿਲਣਾ, ਸਾਹਿਬ ਕਹਿੰਦੇ ਉਹਨੂੰ ਕਦੇ ਸੰਭਾਲਦਾ ਹੀ ਨਹੀਂ, ਕਹਿੰਦਾ ਸਮਾਂ ਹੀ ਨਹੀਂ ਮੇਰੇ ਕੋਲ, ਵਕਤ ਨਹੀਂ। ਜਿਤੁ ਸੇਵਿਐ ਸੁਖੁ ਪਾਈਐ, ਸੋ ਸਾਹਿਬ ਸਦਾ ਸਮਾਲੀਐ। ਅਗਲੀ ਗੱਲ, ਜਿਤੁ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਘਾਲ ਬੁਰੀ, ਬੁਰੀ ਮਿਹਨਤ, ਬੁਰਾ ਕਰਮ। ਸਾਹਿਬ ਜੀ ਕਹਿੰਦੇ ਬੁਰਾ ਕਰਮ ਨਾ ਕਰੋ, ਬੁਰੀ ਮਿਹਨਤ ਨਾ ਕਰੋ। ਤੁਹਾਨੂੰ ਪਤਾ ਹੈ ਜੋ ਤੁਸੀਂ ਬੀਜੋਗੇ ਉਹ ਤੁਹਾਨੂੰ ਪ੍ਰਾਪਤ ਹੋਣਾ ਹੈ, ਉਹ ਮਿਲਣਾ ਹੈ। ਜਿਤ ਕੀਤਾ, ਜੋ ਤੁਸੀਂ ਕੀਤਾ ਹੈ, ਪਾਈਐ ਆਪਣਾ, ਉਹ ਤੁਹਾਨੂੰ ਆਪਣਾ ਮਿਲਣਾ ਹੈ। ਫਿਰ ਘਾਲ ਬੁਰੀ ਕਿਉਂ ਘਾਲੀਏ? ਫਿਰ ਬੁਰਾ ਕੰਮ ਕਿਉਂ ਕਰਨਾ? ਫਿਰ ਮਾੜਾ ਕੰਮ ਕਿਉਂ ਕਰਨਾ? ਮਨੁੱਖ ਦਾ ਸੁਭਾਅ ਹੈ ਜੀ, ਇਹ ਚਾਹੁੰਦਾ ਵੀ ਮਾੜਾ ਕਰਕੇ ਜਾਂ ਮਾੜਾ ਬੋਲ ਕੇ ਜਾਂ ਮਾੜਾ ਕਿਸੇ ਦਾ ਕਰਕੇ ਤੇ ਮੈਨੂੰ ਚੰਗਾ ਮਿਲੇ। ਕਿਸਾਨ ਚੰਗਾ ਜੀ ਸਾਡੇ ਨਾਲੋਂ ਤਾਂ, ਉਹ ਕਣਕ ਬੀਜ ਕੇ ਕਣਕ ਦੀ ਆਸ ਰੱਖਦਾ ਹੈ। ਜੇ ਉਹਨੇ ਕਣਕ ਬੀਜ ਲਈ ਤੇ ਉਹਨੇ ਕਣਕ ਦੀ ਆਸ ਰੱਖਣੀ ਹੈ। ਝੋਨਾ ਬੀਜ ਲਿਆ ਤੇ ਉਹਨੇ ਝੋਨੇ ਦੀ ਆਸ ਰੱਖਣੀ ਹੈ। ਆੜ੍ਹਤੀਏ ਨੂੰ ਜਾ ਕੇ ਇਹੋ ਆਖਣਾ ਵੀ ਮੈਂ ਝੋਨਾ ਸੱਟਣਾ ਕੇ, ਕਿਉਂਕਿ ਬੀਜਿਆ ਉਹਨੇ ਝੋਨਾ ਹੈ। ਮਨੁੱਖ ਮਾੜਾ ਬੀਜ ਕੇ ਸੋਚਦਾ ਹੈ ਵੀ ਮੈਨੂੰ ਚੰਗਾ ਮਿਲੇ। ਇਸ ਲਈ ਤਾਂ ਇਹਦਾ ਜਵਾਬ ਹੁੰਦਾ ਜੀ, ਮੈਂ ਤਾਂ ਕੋਈ ਮਾੜਾ ਕੀਤਾ ਨਹੀਂ, ਰੱਬ ਨੇ ਮੇਰੇ ਨਾਲ ਪਤਾ ਨਹੀਂ ਕਿਉਂ ਐਵੇਂ ਕਰਦਾ। ਫਿਰ ਗੁਰੂ ਕੀ ਆਖਦਾ ਹੈ? ਦੱਦਾ ਦੋਸ਼ ਨ ਦੇਊ ਕਿਸੈ, ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ। ਗੁਰੂ ਤਾਂ ਮਾੜਾ ਕਰਦਾ ਹੀ ਨਹੀਂ ਕਿਸੇ ਦਾ, ਫਿਰ ਤੂੰ ਕਿਵੇਂ ਆਖਦਾ ਵੀ ਮੇਰੇ ਨਾਲ ਮਾੜਾ ਹੋ ਗਿਆ? ਰੱਬ ਤਾਂ ਹੈ ਹੀ ਨਿਰਵੈਰ, ਤੇ ਫਿਰ ਉਹ ਮਾੜਾ ਕਰਦਾ ਹੀ ਨਹੀਂ। ਸਾਹਿਬ ਕਹਿੰਦੇ ਤੂੰ ਆਪਣੇ ਕਰਮ ਫਰੋਲ, ਜਿਸ ਨੇ ਸਾਨੂੰ ਬਣਾਇਆ, ਪੈਦਾ ਕੀਤਾ, ਉਹ ਸਾਡੇ ਨਾਲ ਮਾੜਾ ਥੋੜਾ ਕਰੇਗਾ। ਜੇ ਤੇਰੇ ਨਾਲ ਕੁਝ ਮਾੜਾ ਹੋਇਆ ਤਾਂ ਤੇਰੇ ਕਰਮ ਨੇ, ਕਰਮੀ ਆਪੋ ਆਪਣੀ, ਉਹ ਤੇਰੇ ਕਰਮ ਨੇ। ਹੁਣ ਮਨੁੱਖ ਆਪਣੇ ਕਰਮਾਂ ਵੱਲ ਵੇਖਦੇ ਨਹੀਂ। ਕਿਹੜਾ ਮਨੁੱਖ ਹੈ ਜੀ, ਮਾਫ ਕਰੋ, ਜਿਹੜਾ ਆਖੇ ਮੈਂ ਗਲਤ ਹਾਂ? ਕੋਈ ਨਹੀਂ ਆਖਦਾ। ਸੁਭਾਅ ਹੈ ਮਨੁੱਖ ਦਾ, ਉਹ ਕਹਿੰਦਾ ਹੀ ਨਹੀਂ ਮੈਂ ਗਲਤ ਹਾਂ, ਕਹਿੰਦਾ ਮੈਂ ਠੀਕ ਹਾਂ। ਮਾੜਾ ਕਰਕੇ ਵੀ ਆਖਦਾ ਮੈਂ ਠੀਕ ਹਾਂ ਜੀ, ਮੈਂ ਕਿਸੇ ਦਾ ਮਾੜਾ ਕੀਤਾ ਨਹੀਂ, ਕਿਸੇ ਨੂੰ ਮੰਦਾ ਬੋਲਿਆ ਹੀ ਨਹੀਂ ਮੈਂ ਤਾਂ। ਸਾਹਿਬ ਜੀ ਕਹਿੰਦੇ ਕੋਈ ਨਹੀਂ, ਸਮਾਂ ਪੈਣ ਤੇ ਇਹਦਾ ਵੀ ਰਿਜ਼ਲਟ ਮਿਲ ਜਾਣਾ ਹੈ, ਇਹਦਾ ਵੀ ਪਤਾ ਲੱਗ ਜਾਣਾ ਹੈ। ਤੇ ਜਦੋਂ ਰਿਜ਼ਲਟ ਨਿਕਲਦਾ ਹੈ, ਉਦੋਂ ਹੋਰਾਂ ਤੇ ਦੋਸ਼ ਲਾ ਦਿੰਦਾ ਹੈ, ਫਿਰ ਰੱਬ ਨੂੰ ਉਲਾਂਭੇ ਦਿੰਦਾ ਵੀ ਰੱਬ ਨੇ ਚੰਗਾ ਨਹੀਂ ਕੀਤਾ, ਇਹ ਰੱਬ ਨੇ ਕਰਨਾ ਨਹੀਂ ਚਾਹੀਦਾ ਸੀ। ਸਾਹਿਬ ਜੀ ਕਹਿੰਦੇ ਕਰਮ ਦੇਖ ਭਲੇ ਆਪਣੇ, ਰੱਬ ਤਾਂ ਤੈਨੂੰ ਬਹੁਤ ਕੁਝ ਦੇ ਰਿਹਾ ਹੈ, ਰੱਬ ਤਾਂ ਤੈਨੂੰ ਰਿਜ਼ਕ ਵੀ ਦੇ ਰਿਹਾ, ਰੱਬ ਤਾਂ ਤੈਨੂੰ ਸਵਾਸ ਵੀ ਦੇ ਰਿਹਾ, ਫਿਰ ਤੇਰਾ ਦੁਸ਼ਮਣ ਕਿਵੇਂ ਹੋ ਸਕਦਾ ਹੈ?
ਉਹ ਤੇਰਾ ਮਾੜਾ ਕਿਵੇਂ ਕਰ ਸਕਦਾ ਹੈ? ਜਿਹੜਾ ਸਾਨੂੰ ਬਗੈਰ ਸ਼ੁਕਰਾਨੇ ਤੋਂ, ਸਾਡੇ ਸ਼ੁਕਰਾਨੇ ਕੀਤੇ ਬਗੈਰ ਜਾਂ ਨਾਮ ਜਪਿਆਂ ਬਗੈਰ ਸਵਾਸ ਦੇ ਰਿਹਾ, ਰਿਜ਼ਕ ਦੇ ਰਿਹਾ, ਫਿਰ ਉਹ ਮਾੜਾ ਕਿਵੇਂ ਕਰ ਸਕਦਾ ਸਾਡਾ? ਸਭ ਕਹਿੰਦੇ ਜੇ ਹੋਇਆ ਤਾਂ ਤੇਰੇ ਕਰਮ ਨੇ, ਕਿਉਂਕਿ ਰੂਲ ਸੀ ਵੀ ਜੋ ਬੀਜੇਗਾ ਉਹ ਖਾਏਗਾ। ਇਸ ਲਈ ਸਾਹਿਬ ਜੀ ਕਹਿੰਦੇ ਜੇ ਪਤਾ ਹੈ ਜੋ ਤੁਸੀਂ ਬੀਜੋਗੇ ਤੁਹਾਨੂੰ ਮਿਲਣਾ ਹੀ ਮਿਲਣਾ ਹੈ। ਕਰਮ ਸਾਡੇ ਭੂਮੀ ਵਾਂਗ ਹੈ ਜੀ, ਇਸ ਧਰਤੀ ਦੇ ਵਾਂਗ ਹੈ। ਧਰਤੀ 'ਚ ਇੱਕ ਬੀਜ ਪਾਓ, ਦੁੱਗਣਾ ਕਰਕੇ ਦੇਣਾ ਉਹਨੇ। ਕਰਮ ਵੀ ਇਸੇ ਤਰ੍ਹਾਂ ਹੈ, ਇੱਕ ਬੁਰਿਆਈ ਬੀਜੋ ਤੇ ਦੁੱਗਣੀਆਂ ਮਿਲ ਜਾਣੀ ਸਮੇਂ ਅਨੁਸਾਰ, ਵਕਤ ਅਨੁਸਾਰ। ਨਹੀਂ ਭੱਜ ਸਕਦੇ ਜੀ ਇਸ ਚੀਜ਼ ਤੋਂ। ਦੁਨੀਆ ਦੇ ਜਿਹੜੇ ਮਰਜ਼ੀ ਕੋਨੇ 'ਚ ਚਲੇ ਜਾਓ, ਜੋ ਬੀਜੇ ਉਹ ਮਿਲਣਾ ਜ਼ਰੂਰ ਹੈ। ਚੰਗਾ ਬੀਜੇ ਤੇ ਚੰਗਾ ਮਿਲ ਜਾਣਾ, ਮਾੜਾ ਬੀਜੇ ਤੇ ਮਾੜਾ ਮਿਲਣਾ ਹੈ। ਇਹ ਸਾਹਿਬ ਨੇ ਸਮਝਾਇਆ ਵੀ ਬੁਰੀ ਘਾਲ ਨਾ ਕਰੋ, ਬੁਰਾ ਕਰਮ ਨਾ ਕਰੋ, ਕਿਉਂਕਿ ਜੋ ਤੁਸੀਂ ਬੀਜੋਗੇ ਤੁਹਾਨੂੰ ਮਿਲਣਾ ਹੀ ਮਿਲਣਾ ਹੈ। ਬਾਅਦ ਚ ਤੁਸੀਂ ਰੱਬ ਨੂੰ ਉਲਾਂਭੇ ਨਾ ਦਿਓ। ਗੁਰੂ ਸਾਹਿਬ ਨੇ ਸਮਝਾਇਆ ਸਾਨੂੰ, ਬਾਅਦ ਚ ਫਿਰ ਕਿਸੇ ਤੇ ਦੋਸ਼ ਨਹੀਂ ਲਾ ਸਕਦੇ ਅਸੀਂ। ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਉਹ ਮਿਹਨਤ ਨਾ ਕਰੋ ਤੁਸੀਂ। ਮੰਦਾ ਮੂਲ ਨਾ ਕੀਚਈ, ਦੇ ਲੰਬੀ ਨਦਰ ਨਿਹਾਲੀਐ। ਲੰਬੀ ਨਦਰ ਦਾ ਭਾਵ ਹੈ ਥੋੜਾ ਜਿਹਾ ਲੰਬਾ ਸੋਚ ਲਵੋ। ਮੰਦਾ ਕਿਸੇ ਨੂੰ ਮੰਦਾ ਨਾ ਆਖੋ, ਮੁੱਢ ਤੋਂ, ਆਰੰਭਤਾ ਤੋਂ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਤਾਂ ਸੁਭਾਅ ਹੈ ਵੀ ਫਰੀਦਾ ਬੁਰੇ ਦਾ ਭਲਾ ਕਰ, ਬੁਰੇ ਦਾ ਵੀ ਭਲਾ ਕਰ ਦੇਣਾ ਇੱਥੇ ਦਾ। ਸਾਹਿਬ ਜੀ ਕਹਿੰਦੇ ਆਰੰਭਤਾ ਤੋਂ ਹੀ ਕਿਸੇ ਨੂੰ ਮੰਦਾ ਨਾ ਆਖੋ, ਕਿਸੇ ਦੇ ਜੀਵਨ 'ਚ ਮੰਦਾ ਕਰਮ ਨਾ ਕਰੋ। ਥੋੜਾ ਜਿਹਾ ਸੋਚ ਲਓ, ਜੇ ਖਿਆਲ ਵੀ ਆ ਗਿਆ ਨਾ ਮੰਦਾ ਬੋਲਣ ਦਾ ਜਾਂ ਮੰਦਾ ਕਰਮ ਕਰਨ ਦਾ, ਸਾਹਿਬ ਜੀ ਕਹਿੰਦੇ ਥੋੜਾ ਲੰਬਾ ਸੋਚ ਲਓ, ਮਨ ਬਦਲ ਸਕਦਾ ਹੈ। ਇਹ ਪੰਚਮ ਪਿਤਾ ਦਾ ਇੱਕ ਸ਼ਬਦ ਹੈ, ਨਹਿ ਬਿਲੰਬ ਧਰਮੰਗ ਬਿਲੰਬ ਪਾਪੰਗ। ਨਹਿ ਬਿਲੰਬ, ਬਿਲੰਬ ਦਾ ਭਾਵ ਦੇਰੀ, ਨਹਿ, ਨਹਿ ਦਾ ਭਾਵ ਨਹੀਂ ਕਰਨੀ, ਧਰਮੰਗ, ਧਰਮ ਦਾ ਭਾਵ ਜਦੋਂ ਧਰਮ ਦੀ ਗੱਲ ਆਏਗੀ ਤੁਸੀਂ ਦੇਰੀ ਨਹੀਂ ਕਰਨੀ। ਜੇ ਮਨ ਨੇ ਆਖਤਾ ਗੁਰੂ ਘਰ ਜਾਣਾ ਤੇ ਦੇਰੀ ਨਾ ਕਰੋ ਤੁਸੀਂ, ਆਖਦਾ ਮਨ। ਜੇ ਮਨ ਚ ਆ ਗਿਆ ਵੀ ਨਾਮ ਜਪਣਾ ਹੈ, ਬਾਣੀ ਪੜ੍ਹਨੀ ਹੈ ਤੇ ਦੇਰੀ ਨਾ ਕਰੋ। ਹਾਂ, ਬਿਲੰਬ ਪਾਪੰਗ, ਦੇਰੀ ਕਰੋ ਜੇ ਪਾਪ ਵਾਲਾ ਪੱਖ ਆ ਗਿਆ ਤਾਂ ਉਦੋਂ ਦੇਰੀ ਕਰੋ, ਉਦੋਂ ਸੋਚੋ, ਥੋੜਾ ਜਿਹਾ ਵਕਤ ਲਾਓ, ਸਮਝੋ। ਨਹਿ ਬਿਲੰਬ ਧਰਮੰਗ, ਧਰਮ ਦੀ ਗੱਲ ਆਈ, ਚੰਗਾ ਕਰਮ ਕਰਨ ਦੀ ਗੱਲ ਆਈ, ਕਿਸੇ ਦੀ ਲੋੜ ਪੂਰੀ ਕਰਨ ਦੀ ਗੱਲ ਆਈ, ਨਾਮ ਜਪਣ ਦੀ ਗੱਲ ਆਈ, ਸਾਹਿਬ ਜੀ ਕਹਿੰਦੇ ਦੇਰੀ ਨਾ ਕਰੋ।
ਬਿਲੰਬ ਪਾਪੰਗ, ਜਦੋਂ ਪਾਪ ਕਰਨ ਦੀ ਗੱਲ ਆਈ ਉਦੋਂ ਦੇਰੀ ਕਰੋ ਤੁਸੀਂ, ਉਦੋਂ ਵਕਤ ਲਾਓ ਥੋੜਾ ਜਿਹਾ, ਹੋ ਸਕਦਾ ਮਨ ਬਦਲ ਜਾਵੇ, ਮਨ ਚੇਂਜ ਹੋ ਜਾਵੇ, ਮਨ ਆਪਣੀ ਵਿਚਾਰ ਬਦਲ ਲਵੇ। ਦ੍ਰਿੜੰਤ ਨਾਮੰਗ ਤਜੰਤ ਲੋਭੰਗ, ਨਾਮ ਨੂੰ ਪੱਕਾ ਕਰੋ ਜੀਵਨ ਦੇ ਅੰਦਰ ਤੇ ਲੋਭ ਨੂੰ ਤਿਆਗ ਦਿਓ ਤੁਸੀਂ, ਇਹਨੂੰ ਦੂਰ ਕਰ ਦਿਓ। ਹੁਣ ਮਨੁੱਖ ਉਲਟ ਚੱਲਦਾ ਜੀ, ਨਾਮ ਦੀ ਗੱਲ ਆਏਗੀ ਤਾਂ ਆਲਸੀ ਹੋ ਜਾਏਗਾ ਜੀ, ਕੱਲ ਜਪਾਂਗੇ, ਪਰਸੋਂ ਜਪਾਂਗੇ, ਫਿਰ ਪਾਠ ਕਰਾਂਗੇ। ਤੇ ਮਾੜੇ ਕਰਮ ਦੀ ਜਦੋਂ ਗੱਲ ਆਈ ਤੇ ਸਾਹਿਬ ਜੀ ਕਹਿੰਦੇ ਝੱਟ 'ਚ ਤਿਆਰ ਹੋ ਜਾਂਦਾ ਹੈ, ਝੱਟ 'ਚ ਉਦੋਂ ਤਿਆਰੀ ਕਰ ਲੈਂਦੇ ਜੀ ਮਨੁੱਖ। ਕਿੱਥੇ ਜਾਣਾ ਹੋਵੇ, ਕਿੱਥੇ ਘੁੰਮਣਾ ਹੋਵੇ, ਤਿਆਰੀ ਕਰ ਲੇਗਾ। ਘਰ ਦੇ ਨਾਲ ਗੁਰੂ ਘਰ ਹੋਵੇ, ਸਾਹਿਬ ਕਹਿੰਦੇ ਉੱਥੇ ਆਲਸੀ ਹੋ ਜਾਂਦਾ ਹੈ, ਕੋਈ ਨਹੀਂ ਚਲੇ ਜਾਵਾਂਗੇ। ਸਾਹਿਬ ਜੀ ਕਹਿੰਦੇ ਸਮਾਂ ਪਾਓ, ਜੇ ਮਨ 'ਚ ਪਾਪ ਕਰਨ ਦਾ ਖਿਆਲ ਆਇਆ ਤਾਂ ਰੁਕ ਜਾਓ, ਤੇਜ਼ੀ ਨਾ ਵਿਖਾਓ। ਹਾਂ, ਜਦੋਂ ਨਾਮ ਜਪਣ ਦੀ ਗੱਲ ਆਏਗੀ, ਚੰਗਾ ਕਰਮ ਕਰਨ ਦੀ ਗੱਲ ਆਏਗੀ, ਉਦੋਂ ਤੁਸੀਂ ਤੇਜ਼ੀ ਦਿਖਾਓ, ਉਦੋਂ ਰੁਕਣਾ ਨਹੀਂ ਅਸੀਂ। ਇਸ ਲਈ ਮੰਦਾ ਮੂਲ ਨਾ ਕੀਚਈ, ਆਰੰਭਤਾ ਤੋਂ ਤੁਸੀਂ ਮੰਦਾ ਨਾ ਕਰੋ ਕਿਸੇ ਦਾ। ਦੇ ਲੰਬੀ ਨਦਰ ਨਿਹਾਲੀਐ, ਸਭ ਨਜ਼ਰ ਮਾਰ ਕੇ ਤੱਕ ਲਈਏ, ਥੋੜਾ ਜਿਹਾ ਸੋਚ ਲਈਏ, ਵਿਚਾਰ ਲਈਏ ਵੀ ਇਸ ਚੀਜ਼ ਦਾ ਸਿੱਟਾ ਕੀ ਨਿਕਲੇਗਾ। ਕੋਈ ਵੀ ਕਰਮ ਕਰਨਾ ਉਹਨੂੰ ਵਿਚਾਰ ਲਈਏ ਤਾਂ ਕਿ ਇਸ ਚੀਜ਼ ਦਾ ਸਿੱਟਾ ਕੀ ਨਿਕਲਣਾ। ਜੇ ਮਾੜਾ ਨਿਕਲਣਾ, ਦੂਰੀਆਂ ਕਰ ਲਓ ਉਹਦੇ ਤੋਂ, ਦੂਰੀਆਂ ਪਾ ਲਵੋ। ਜੇ ਚੰਗਾ ਸਿੱਟਾ ਨਿਕਲੇਗਾ ਫਿਰ ਸਾਹਿਬ ਜੀ ਕਹਿੰਦੇ ਉਹਦੇ ਚ ਖੁੱਭ ਜਾਓ ਤੁਸੀਂ, ਫਿਰ ਉਹ ਕਰਮ ਕਰ ਲਵੋ। ਵਿਚਾਰੋ ਥੋੜਾ ਜਿਹਾ, ਸੋਚੋ। ਮੰਦਾ ਮੂਲ ਨਾ ਕੀਚਈ ਦੇ ਲੰਬੀ ਨਦਰ ਨਿਹਾਲੀਐ, ਜਿਉ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਢਾਲੀਐ। ਉਹ ਕਰਮ ਕਰੀਏ ਜਿੰਦੇ ਨਾਲ ਗੁਰੂ ਤੋਂ ਦੂਰੀਆਂ ਨਾ ਬਣਨ। ਆਰੰਭਤਾ ਤੋਂ ਬੇਨਤੀ ਕੀਤੀ ਆਪਾਂ ਵੀ ਉਹ ਪਾਸਾ ਢਾਲੀਏ ਜਿੰਦੇ ਨਾਲ ਗੁਰੂ ਨਾਲ ਨੇੜਤਾ ਬਣੀ ਰਵੇ ਸਾਡੀ, ਅਸੀਂ ਗੁਰੂ ਨਾਲ ਜੁੜੇ ਰਹੀਏ, ਉਹ ਕਰਮ ਕਰੀਏ। ਕਿਛ ਲਾਹੇ ਉੱਪਰ ਘਾਲੀਐ, ਲਾਹੇ ਵਾਲਾ ਕੰਮ ਕਰੀਏ, ਮੁਨਾਫੇ ਵਾਲਾ। ਦੁਨਿਆਵੀ ਤੌਰ ਤੇ ਮਨੁੱਖ ਹਰ ਕਰਮ ਮੁਨਾਫੇ ਵਾਲਾ ਕਰਦਾ ਜੀ। ਜੇ ਕਾਮਯਾਬੀ ਦੇ ਰਸਤੇ 'ਚ ਤੁਰ ਰਿਹਾ ਨਾ ਮਨੁੱਖ, ਤੇ ਉਹਦੇ ਜੀਵਨ 'ਚ ਆਉਣ ਵਾਲੀਆਂ ਜਿਹੜੀ ਅੜਚਨਾ ਹੈ ਨਾ ਕਾਮਯਾਬੀ ਦੇ ਵਿੱਚ, ਉਹਨੂੰ ਦੂਰ ਕਰ ਦੇਗਾ।
ਕਿਉਂਕਿ ਮੁਨਾਫਾ ਸੋਚਦਾ ਮਨੁੱਖ ਉਸ ਚੀਜ਼ ਨੂੰ। ਹੁਣ ਮਾਲੀ ਹੈ ਬਾਗ ਦਾ, ਉਹਨੇ ਪੌਦਿਆਂ ਨੂੰ ਕੱਟਣਾ, ਉਸ ਪੱਤੀਆਂ, ਸੁੱਕੀਆਂ ਪੱਤੀਆਂ ਨੂੰ ਉਹਨੇ ਲਾਹ ਦੇਣਾ, ਜਿਹੜੀ ਹੋਰ ਟਾਹਣੀਆਂ ਨੂੰ ਵਧਣ ਦੇ ਵਿੱਚ ਮੁਸ਼ਕਲ ਦੇਵੇ ਉਹਨੇ ਲਾਹ ਦੇਣਾ, ਕਿਉਂਕਿ ਉਹਨਾਂ ਨੇ ਫਲ ਵੀ ਦੇਣਾ ਤੇ ਫੁੱਲ ਵੀ ਦੇਣਾ, ਉਹਨੇ ਉਹਨਾਂ ਚੀਜ਼ਾਂ ਨੂੰ ਛਾਂਗ ਦੇਣਾ ਹੈ। ਅਸੀਂ ਵੀ ਆਪਣੇ ਜੀਵਨ 'ਚ ਉਹ ਚੀਜ਼ਾਂ ਦੂਰ ਕਰ ਦਈਏ ਜਿਹਦੇ ਨਾਲ ਸਾਡੇ ਗੁਰੂ ਨਾਲ ਜੁੜਨ 'ਚ ਰੁਕਾਵਟ ਨਾ ਪੜੇ। ਜਿਹਨੂੰ ਬਾਬਾ ਕਬੀਰ ਜੀ ਨੇ ਆਖਿਆ, ਐਸਾ ਕੋਈ ਨਾ ਜਨਮਿਓ ਜੋ ਆਪਣੇ ਕਰ ਲਾਵੈ ਆਗ, ਪਾਂਚੋ ਲਰੀਕਾ ਜਾਰ ਕੇ ਰਹਿ ਰਾਮ ਲਿਵ ਲਾਗ। ਲਰੀਕੇ ਦਾ ਭਾਵ ਕੀ ਹੈ ਜੀ? ਪੁਲਿੰਗ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵੀ ਇਹਨਾਂ ਪੰਜ ਜਣਿਆਂ ਨੂੰ ਸਾੜ ਕੇ ਆਤਮਿਕ ਘਰ ਦੇ ਵਿੱਚੋਂ, ਇਹ ਜਿਹੜੇ ਆਤਮਿਕ ਘਰ ਹੈ ਨਾ, ਐਸਾ ਕੋਈ ਨਾ ਜਨਮਿਓ ਜੋ ਆਪਣੇ ਘਰ ਲਾਵੈ ਆਗ। ਇਹ ਦੁਨਿਆਵੀ ਘਰ ਦੀ ਗੱਲ ਨਹੀਂ ਜੀ, ਅੰਦਰ ਦੇ ਘਰ ਦੀ ਗੱਲ ਹੈ। ਇਹਦੇ ਅੰਦਰ ਜਿਹੜੇ ਪੰਜ ਵਿਕਾਰ ਬੈਠੇ ਹੈ ਨਾ ਡੇਰਾ ਡਾਹ ਕੇ, ਵੀ ਐਸਾ ਕੋਈ ਨਹੀਂ ਜਨਮਿਆ, ਬਾਬਾ ਕਬੀਰ ਜੀ ਕਹਿੰਦੇ, ਜਿਹੜੇ ਇਹਨਾਂ ਨੂੰ ਬਾਹਰ ਸੁੱਟ ਦੇਵੇ ਤੇ ਪ੍ਰਮਾਤਮਾ ਨਾਲ ਜੁੜ ਜਾਏ। ਕੋ ਹੈ ਲਰਿਕੀ ਵੇਚਈ, ਅਗਲਾ ਸ਼ਲੋਕ ਹੈ ਜੀ। ਕੋ ਹੈ ਲਰਿਕਾ ਵੇਚਈ, ਲਰਿਕੀ ਵੇਚੈ ਕੋਇ। ਹੁਣ ਐਸਾ ਕੋਈ ਨਹੀਂ ਜਿਹੜੇ ਪੰਜ ਲੜਕਿਆਂ ਨੂੰ ਵੇਚ ਦਵੇ, ਲੜਕੀਆਂ ਨੂੰ ਵੇਚ ਦਵੇ। ਲਰਿਕੇ ਦਾ ਭਾਵ ਕੀ ਹੈ ਜੀ? ਕਾਮ, ਕ੍ਰੋਧ, ਮੋਹ, ਹੰਕਾਰ। ਤੇ ਲਰਿਕੀ ਦਾ ਭਾਵ ਹੈ ਆਸਾ ਤੇ ਤ੍ਰਿਸ਼ਨਾ। ਆਸਾ ਹੁੰਦੀ ਹੈ, ਤ੍ਰਿਸ਼ਨਾ ਹੁੰਦੀ ਹੈ, ਇਸ ਲਈ ਲਰਿਕੀ ਆ ਗਿਆ, ਇਸਤਰੀ ਲਿੰਗ ਆ ਗਿਆ। ਕੋ ਹੈ ਲਰਿਕਾ ਵੇਚਈ, ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆ ਗਏ, ਪੁਲਿੰਗ ਆ ਗਏ। ਵੀ ਐਸਾ ਕੋਈ ਨਹੀਂ ਹੈ ਜਿਹੜੇ ਪੰਜ ਲੜਕਿਆਂ ਨੂੰ ਤੇ ਇਹ ਲੜਕੀਆਂ ਨੂੰ ਕੋਈ ਵੇਚ ਦੇਵੇ, ਵੀ ਆਪਣੇ ਜੀਵਨ ਚੋਂ ਬਾਹਰ ਕੱਢ ਦੇਵੇ, ਆਪਣੇ ਜੀਵਨ ਚੋਂ ਦੂਰ ਕਰ ਦੇਵੇ। ਤੇ ਇਹੀਓ ਨੇ ਜਿਹੜੇ ਸਾਨੂੰ ਗੁਰੂ ਨਾਲ ਜੋੜਨ ਲਈ ਸਭ ਤੋਂ ਵੱਡੀ ਅੜਚਨ ਬਣਦੇ ਨੇ। ਸਾਹਿਬ ਜੀ ਕਹਿੰਦੇ ਲਾਹੇ ਵਾਲਾ ਕੰਮ ਕਰ, ਇਹਨਾਂ ਵਿਕਾਰਾਂ ਨੂੰ ਦੂਰ ਕਰੇਗਾ ਤੇ ਲਾਹਾ ਖੱਟੇਗਾ ਸਭ ਤੋਂ ਵੱਡਾ ਨਾਮ ਦਾ, ਬੰਦਗੀ ਦਾ। ਜੇ ਇਹ ਲਾਹਾ ਨਹੀਂ ਖੱਟ ਸਕਿਆ ਤੇ ਸਾਹਿਬ ਕਹਿੰਦੇ ਫਿਰ ਜੀਵਨ ਸਾਰਾ ਵਿਅਰਥ ਹੋ ਜਾਣਾ ਹੈ, ਬੇਕਾਰ ਹੋ ਜਾਣਾ। ਇਸ ਲਈ ਸਾਹਿਬ ਜੀ ਨੇ ਸਮਝਾਇਆ, ਜੋ ਸਾਹਿਬ ਨਾਲ ਨਾ ਹਾਰੀਐ, ਕੋਈ ਇਹੋ ਜਿਹਾ ਉਦਮ ਕਰਨਾ ਚਾਹੀਦਾ ਏ ਜਿਸ ਨਾਲ ਗੁਰੂ ਤੋਂ ਪ੍ਰੀਤ ਨਾ ਟੁੱਟੇ ਕਦੇ ਵੀ ਸਾਡੀ। ਉਹ ਉਦਮ ਕਰਨਾ ਚਾਹੀਦਾ ਸਾਨੂੰ। ਪ੍ਰੀਤ ਨਹੀਂ ਟੁੱਟੇਗੀ ਜੇ ਅਸੀਂ ਅੰਮ੍ਰਿਤ ਵੇਲਾ ਸਾਂਭ ਲਾਂਗੇ, ਪ੍ਰੀਤ ਨਹੀਂ ਟੁੱਟੇਗੀ ਜੇ ਅਸੀਂ ਨੇਮ ਸਾਂਭ ਲਾਂਗੇ, ਪ੍ਰੀਤ ਨਹੀਂ ਟੁੱਟੇਗੀ ਜੇ ਅਸੀਂ ਸਿਮਰਨ ਨੂੰ ਸਾਂਭ ਲਾਂਗੇ, ਕਦੇ ਨਹੀਂ ਪ੍ਰੀਤ ਟੁੱਟੇਗੀ। ਸਾਹਿਬ ਜੀ ਕਹਿੰਦੇ ਉਹ ਕਰਮ ਕਰੀਏ ਜਿਹਦੇ ਨਾਲ ਅਸੀਂ ਕਦੇ ਵੀ ਗੁਰੂ ਤੋਂ ਟੁੱਟ ਨਾ ਜਾਈਏ, ਦੂਰ ਨਾ ਹੋ ਜਾਈਏ। ਕਿਛ ਲਾਹੇ ਉੱਪਰ ਘਾਲੀਐ, ਮਨੁੱਖਾ ਜਨਮ ਪਾ ਕੇ ਕੋਈ ਨਫੇ ਵਾਲੀ ਘਾਲ ਕਮਾਈ ਕਰਨੀ ਚਾਹੀਦੀ ਹੈ। ਤੇ ਨਫੇ ਵਾਲੀ ਘਾਲ ਕਮਾਈ ਕਿਹੜੀ ਹੈ ਜੀ? ਨਾਮ ਜਪਣਾ।
ਗੁਰੂ ਦੇ ਜਪਜੀ ਸਾਹਿਬ ਨਾਲ ਜੁੜਨਾ, ਜਾਪ ਸਾਹਿਬ ਨਾਲ ਜੁੜਨਾ, ਨੇਮ ਨਾਲ ਜੁੜਨਾ ਹੀ ਸਭ ਤੋਂ ਵੱਡੀ ਕਮਾਈ ਹੈ, ਨਫੇ ਵਾਲੀ ਕਮਾਈ ਹੈ ਜੀ। ਬਾਕੀ ਤਾਂ ਘਾਟੇ ਵਾਲੀ ਕਮਾਈ ਹੈ, ਨਾਮ ਜਪਣਾ ਹੀ ਨਫੇ ਵਾਲੀ ਕਮਾਈ ਹੈ। ਇਸ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਇਸ ਪੌੜੀ ਦੇ ਅੰਦਰ ਸਾਨੂੰ ਸਿੱਖਿਆਵਾਂ ਦੇ ਕੇ ਸਮਝਾਇਆ ਹੈ ਵੀ ਉਹ ਜੀਵਨ 'ਚ ਕਰਮ ਕਰੀਏ ਜਿਹਦੇ ਨਾਲ ਗੁਰੂ ਨਾਲ ਸਾਡੀ ਪ੍ਰੀਤ ਬਣੀ ਰਵੇ, ਉਹ ਕਰਮ ਕਦੇ ਨਾ ਕਰੀਏ ਜਿਹਦੇ ਨਾਲ ਅਸੀਂ ਗੁਰੂ ਤੋਂ ਦੂਰ ਹੋ ਜਾਈਏ, ਸਾਡੇ ਕਰਮ ਵੀ ਮੰਦੇ ਹੋ ਜਾਣ, ਸਾਨੂੰ ਫਲ ਵੀ ਮੰਦਾ ਮਿਲੇ ਤੇ ਸਾਡੇ ਕਰਮਾਂ 'ਚ ਵੀ ਮੰਦਾ ਬੀਜਿਆ ਜਾ ਸਕੇ। ਉਹਨਾਂ ਚੀਜ਼ਾਂ ਨੂੰ ਅਸੀਂ ਆਪਣੇ ਜੀਵਨ ਤੋਂ ਦੂਰ ਕਰ ਦਈਏ ਤੇ ਉਹ ਕਰਮ ਕਰੀਏ ਜਿਹਦੇ ਨਾਲ ਹਮੇਸ਼ਾ ਸਾਡੀ ਗੁਰੂ ਨਾਲ ਪ੍ਰੀਤ ਬਣੀ ਰਵੇ, ਗੁਰੂ ਨਾਲ ਪਿਆਰ ਬਣਿਆ ਰਵੇ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ।